ਪਰਮੇਸ਼ੁਰ ਦੇ ਤਖਤ ਦੇ ਬਾਅਦ ਪਰਮੇਸ਼ੁਰ ਨੇ ਦੂਤਾਂ ਨੂੰ ਪ੍ਰਕਾਸ਼ ਤੋਂ ਬਣਾਇਆ ਅਤੇ ਉਹ ਬਹੁਤ ਸਾਰੇ ਹਨ। ਪਰਮੇਸ਼ੁਰ ਨੇ ਉਹਨਾਂ ਨੂੰ ਉਪਾਸਨਾ ਵਿੱਚ ਮਜ਼ਬੂਤ ਹੁੰਦਿਆਂ ਬਣਾਇਆ ਅਤੇ ਸਰੀਰਕ ਰੂਪ ਵਿੱਚ ਪਰਮਾਤਮਾ ਦੇ ਹੁਕਮਾਂ ਦੀ ਪਾਲਣਾ ਕਰਨ ਦੇ ਉਦੇਸ਼ ਨਾਲ। ਉਹ ਸੁੰਦਰ ਦਿੱਖ ਹਨ ਅਤੇ ਆਕਾਰ ਵਿੱਚ ਵੱਡਾ। ਉਹਨਾਂ ਦੇ ਖੰਭ ਹਨ ਅਤੇ ਉਹ ਕਈ ਰੂਪ ਲੈਂਦੇ ਹਨ। ਉਹ ਅਮਰ ਹਨ ਅਤੇ ਉਹ ਕਦੇ ਵੀ ਪਰਮੇਸ਼ੁਰ ਦੀ ਅਣਆਗਿਆਕਾਰੀ ਨਹੀਂ ਕਰਦੇ। ਸੱਤਵੇਂ ਅਸਮਾਨ ਵਿੱਚ ਸਿਦਰਾਤੁਲ ਮੁਨਤਾਹਾ ਹੈ, ਫਿਰਦੌਸ ਨਿਵਾਸ ਦੇ ਨੇੜੇ ਇੱਕ ਰੁੱਖ। ਰੁੱਖ ਸੱਤਵੇਂ ਅਸਮਾਨ ਵਿੱਚ ਸਭ ਤੋਂ ਵੱਧ ਸੀਮਾ ਨੂੰ ਦਰਸਾਉਂਦਾ ਹੈ, ਜਿਸ ਨੂੰ ਕੋਈ ਪਾਸ ਨਹੀਂ ਕਰ ਸਕਦਾ, ਇੱਥੋਂ ਤੱਕ ਕਿ ਦੂਤ ਵੀ। ਇਹ ਵਿਸ਼ਾਲ ਰੁੱਖ ਸਾਰੇ ਫਿਰਦੌਸ ਅਤੇ ਆਕਾਸ਼ ਨੂੰ ਕਵਰ ਕਰਦਾ ਹੈ। ਰੁੱਖ ਦੀਆਂ ਬੇਅੰਤ ਸ਼ਾਖਾਵਾਂ ਹਨ। ਹਰ ਸ਼ਾਖਾ ਤੇ ਪੱਤੇ ਦੀ ਅਣਗਿਣਤ ਗਿਣਤੀ ਹੈ। ਹਰ ਪੱਤੇ ਤੇ ਇੱਕ ਵਿਸ਼ਾਲ ਦੂਤ ਬੈਠਾ ਸੀ। ਰੁੱਖ ਦੀ ਜੜ ਅਸਮਾਨ ਦੀ ਛੇਵੀਂ ਪਰਤ ਵਿੱਚ ਹੈ। ਇਸ ਦੇ ਪੱਤੇ ਹਾਥੀ ਦੇ ਕੰਨਾਂ ਵਰਗੇ ਹਨ ਅਤੇ ਇਸ ਦੇ ਫਲ ਵੱਡੇ ਘੜੇ ਵਰਗੇ ਹਨ। ਅਤੇ ਸੱਤਵੇਂ ਅਸਮਾਨ ਵਿੱਚ ਹੈ ਦੂਤਾਂ ਲਈ ਇੱਕ ਪਵਿੱਤਰ ਸਥਾਨ ਬੈਤੁਲ ਮਾਮੂਰ ਕਿਹਾ ਜਾਂਦਾ ਹੈ, ਅਕਸਰ ਘਰ ਜਿੱਥੇ ਸੱਤਰ ਹਜ਼ਾਰ ਦੂਤ ਰੋਜ਼ਾਨਾ ਪੂਜਾ ਕਰਦੇ ਹਨ ਅਤੇ ਦੂਤਾਂ ਦੀ ਵੱਡੀ ਗਿਣਤੀ ਦੇ ਕਾਰਨ ਉਹ ਦੁਬਾਰਾ ਇਸ ਵਿੱਚ ਵਾਪਸ ਨਹੀਂ ਆ ਸਕਦੇ ਹਨ ਅਤੇ ਇੱਕ ਤਾਜ਼ਾ ਬੈਚ ਰੋਜ਼ਾਨਾ ਇਸ ਵਿੱਚ ਆਉਂਦਾ ਹੈ। ਅਤੇ ਹਰ ਅਸਮਾਨ ਵਿੱਚ ਇੱਕ ਘਰ ਹੈ ਜੋ ਦੂਤਾਂ ਨਾਲ ਭਰਿਆ ਹੋਇਆ ਹੈ ਅਤੇ ਉਸ ਘਰ ਦਾ ਨਾਮ ਜੋ ਪਹਿਲੇ ਅਸਮਾਨ ਵਿੱਚ ਹੈ ਬੈਤੁਲ ਇਜ਼ਾਹ ਹੈ ਅਤੇ ਦੂਤ ਦਾ ਨਾਮ ਜੋ ਉਪਾਸਨਾ ਵਿੱਚ ਦੂਤਾਂ ਦੀ ਅਗਵਾਈ ਕਰਦਾ ਹੈ ਇਸਮਾਈਲ ਦੂਤ ਹੈ। ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਨੇ ਕਿਹਾ, ਸਾਰੇ ਅਸਮਾਨ ਵਿੱਚ ਪੈਰ ਦੀ ਕੋਈ ਥਾਂ ਨਹੀਂ ਹੈ ਜਾਂ ਇੱਥੋਂ ਤੱਕ ਕਿ ਇੱਕ ਉਂਗਲੀ ਜੋੜ ਜਾਂ ਹੱਥ ਜਿਸ ਵਿੱਚ ਇੱਕ ਪ੍ਰਸੰਨ ਦੂਤ ਨਹੀਂ ਹੈ ਜਾਂ ਇਸ ਵਿੱਚ ਇੱਕ ਝੁਕਣ ਵਾਲਾ ਦੂਤ। ਜਦੋਂ ਪੁਨਰ ਉਥਾਨ ਦਾ ਦਿਨ ਆਉਂਦਾ ਹੈ, ਫਿਰ ਵੀ ਉਹ ਕਹਿਣਗੇ, ਅਸੀਂ ਤੁਹਾਡੀ ਪੂਜਾ ਨਹੀਂ ਕਰਦੇ ਜਿਵੇਂ ਤੁਸੀਂ ਪੂਜਾ ਕਰਨ ਦੇ ਲਾਇਕ ਸੀ। ਜਦੋਂ ਉਹ ਪੂਜਾ ਕਰਦੇ ਹਨ, ਉਹ ਕਤਾਰ ਨੂੰ ਪੂਰਾ ਕਰਦੇ ਹਨ ਅਤੇ ਇੱਕ ਦੂਜੇ ਦੇ ਨੇੜੇ ਰਹਿੰਦੇ ਹਨ ਅਤੇ ਕਤਾਰ ਵਿੱਚ ਪਾੜੇ ਨੂੰ ਭਰੋ। ਅਤੇ ਇਸ ਤਰ੍ਹਾਂ ਨਬੀ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਸਾਨੂੰ ਪੂਜਾ ਕਰਨ ਦਾ ਹੁਕਮ ਦਿੱਤਾ। ਹੁਣ ਗੈਬਰੀਏਲ ਬਾਰੇ ਗੱਲ ਕਰ ਰਹੇ ਹਾਂ। ਉਹ ਇੱਕ ਮਹਾਦੂਤ ਹੈ। ਉਸ ਦਾ ਰੱਬ ਦੇ ਅੱਗੇ ਉੱਚਾ ਦਰਜਾ ਅਤੇ ਉੱਚਾ ਸਥਾਨ ਹੈ। ਸਾਰੇ ਦੂਤ ਗੈਬਰੀਏਲ ਦਾ ਕਹਿਣਾ ਮੰਨਦੇ ਹਨ। ਰੱਬ ਨੂੰ ਉਸ ਉੱਤੇ ਬਹੁਤ ਭਰੋਸਾ ਹੈ। ਇਸੇ ਲਈ ਉਹ ਰਾਜਦੂਤ ਸੀ, ਪਰਮੇਸ਼ੁਰ ਅਤੇ ਉਸ ਦੇ ਨਬੀ ਵਿਚਕਾਰ ਖੁਲਾਸਿਆਂ ਦੇ ਨਾਲ ਉਹਨਾਂ ਕੋਲ ਉਤਰਨਾ। ਉਸ ਦੇ ਛੇ ਸੌ ਖੰਭ ਹਨ ਅਤੇ ਹਰੇਕ ਵਿੰਗ ਵਿਚਕਾਰ ਦੂਰੀ ਇਸ ਤਰ੍ਹਾਂ ਹੈ, ਪੂਰਬ ਅਤੇ ਪੱਛਮ ਵਿਚਕਾਰ ਦੂਰੀ। ਹਰ ਖੰਭ ਨੇ ਦੂਰੀ ਨੂੰ ਭਰ ਦਿੱਤਾ।
ਮਾਈਕਲ। ਮਾਈਕਲ ਵੀ ਇੱਕ ਮਹਾਦੂਤ ਹੈ। ਮੀਂਹ ਅਤੇ ਪੌਦਿਆਂ ਦੀ ਜ਼ਿੰਮੇਵਾਰੀ ਕਿਸ ਨੂੰ ਦਿੱਤੀ ਜਾਂਦੀ ਹੈ? ਉਸ ਦੇ ਸਹਾਇਕ ਹਨ ਜੋ ਉਹ ਕਰਦੇ ਹਨ ਜੋ ਉਹ ਉਹਨਾਂ ਨੂੰ ਕਰਨ ਦਾ ਹੁਕਮ ਦਿੰਦਾ ਹੈ। ਰੱਬ ਦੇ ਹੁਕਮ ਨਾਲ ਉਹ ਹਵਾਵਾਂ ਅਤੇ ਬੱਦਲਾਂ ਨੂੰ ਵੰਡਦੇ ਹਨ, ਪਰਮੇਸ਼ੁਰ ਦੀ ਇੱਛਾ ਦੇ ਅਨੁਸਾਰ। ਅਤੇ ਪਹਾੜਾਂ ਦਾ ਦੂਤ ਵੀ ਹੈ। ਅਤੇ ਹਰ ਵਿਅਕਤੀ ਦਾ ਇੱਕ ਦੂਤ ਹੈ। ਉਸ ਦੀ ਨੀਂਦ ਅਤੇ ਜਾਗਦੇ ਸਮੇਂ ਉਸ ਦੀ ਰੱਖਿਆ ਕਰਨ ਦਾ ਦੋਸ਼ ਲਗਾਇਆ ਗਿਆ ਹੈ। ਅਤੇ ਰਿਕਾਰਡਿੰਗ ਦੂਤ ਹੈ, ਇੱਕ ਸੱਜੇ ਪਾਸੇ ਬੈਠਾ ਅਤੇ ਇੱਕ ਖੱਬੇ ਪਾਸੇ। ਉਹ ਰਾਖੇ ਹਨ, ਇੱਕ ਚੰਗੇ ਕੰਮਾਂ ਨੂੰ ਰਿਕਾਰਡ ਕਰ ਰਿਹਾ ਹੈ ਅਤੇ ਇੱਕ ਮਾੜੇ ਕੰਮਾਂ ਨੂੰ ਰਿਕਾਰਡ ਕਰ ਰਿਹਾ ਹੈ। ਮੌਤ ਦੇ ਦੂਤ ਲਈ ਦੇ ਰੂਪ ਵਿੱਚ ਉਸ ਦਾ ਨਾਮ ਕੁਰਾਨ ਵਿੱਚ ਸਪਸ਼ਟ ਨਹੀਂ ਕੀਤਾ ਗਿਆ ਹੈ, ਨਾ ਹੀ ਪੈਗੰਬਰ ਮੁਹੰਮਦ ਦੇ ਪ੍ਰਮਾਣਿਕ ਕਥਨਾਂ ਵਿੱਚ ਸੱਲੱਲਾਹੁ ਅਲੈਹਿ ਵਸੱਲਮ। ਮੌਤ ਦਾ ਦੂਤ ਜੋ ਤੁਹਾਡੇ ਉੱਤੇ ਸਥਾਪਿਤ ਹੈ, ਤੁਹਾਡੀਆਂ ਰੂਹਾਂ ਨੂੰ ਲੈ ਲਵੇਗਾ, ਫਿਰ ਤੁਹਾਨੂੰ ਆਪਣੇ ਪਰਮੇਸ਼ੁਰ ਕੋਲ ਲਿਆਂਦਾ ਜਾਵੇਗਾ। ਉਸ ਕੋਲ ਸਹਾਇਕ ਵੀ ਹਨ ਜੋ ਸਰੀਰ ਵਿੱਚੋਂ ਆਤਮਾ ਨੂੰ ਕੱਢਦੇ ਹਨ, ਜਦੋਂ ਤੱਕ ਇਹ ਗਲੇ ਤੱਕ ਨਹੀਂ ਪਹੁੰਚਦਾ, ਜਿਸ ਉੱਤੇ ਮੌਤ ਦਾ ਦੂਤ ਇਸ ਨੂੰ ਆਪਣੇ ਹੱਥ ਵਿੱਚ ਲੈਂਦਾ ਹੈ। ਅਤੇ ਜਦੋਂ ਉਹ ਇਸ ਨੂੰ ਲੈਂਦਾ ਹੈ, ਉਹ ਇਸ ਨੂੰ ਇੱਕ ਅੱਖ ਦੇ ਝਪਕਣ ਤੋਂ ਵੱਧ ਆਪਣੇ ਹੱਥ ਵਿੱਚ ਨਹੀਂ ਛੱਡਦਾ, ਇਸ ਤੋਂ ਪਹਿਲਾਂ ਕਿ ਇਹ ਉਸ ਦੇ ਸਹਾਇਕਾਂ ਦੁਆਰਾ ਲਿਆ ਜਾਵੇ। ਅਤੇ ਇਸ ਦੇ ਅਨੁਕੂਲ ਕਫਨਾਂ ਵਿੱਚ ਸੁੱਟੋ ਉਹ ਜਿਹੜੇ ਆਪਣੇ ਜੀਵਨ ਵਿੱਚ ਗਲਤ ਕਰਦੇ ਹਨ। ਮੌਤ ਦਾ ਦੂਤ ਉਹਨਾਂ ਦੀਆਂ ਰੂਹਾਂ ਨੂੰ ਦਰਦ ਵਿੱਚ ਲੈ ਜਾਵੇਗਾ ਅਤੇ ਜਿਹੜੇ ਆਪਣੇ ਜੀਵਨ ਵਿੱਚ ਧਰਮੀ ਸਨ, ਮੌਤ ਦਾ ਦੂਤ ਉਹਨਾਂ ਦੀਆਂ ਰੂਹਾਂ ਨੂੰ ਆਰਾਮ ਅਤੇ ਸਤਿਕਾਰ ਨਾਲ ਲੈ ਜਾਵੇਗਾ। ਉਹ ਜਿਨ੍ਹਾਂ ਨੂੰ ਦੂਤ ਮੌਤ ਵਿੱਚ ਲੈਂਦੇ ਹਨ, ਚੰਗੇ ਅਤੇ ਸ਼ੁੱਧ ਦੂਤ ਕਹਿਣਗੇ, ਤੁਹਾਡੇ ਉੱਤੇ ਸ਼ਾਂਤੀ ਹੋਵੇ, ਜੋ ਤੁਸੀਂ ਕਰਦੇ ਸੀ ਉਸ ਲਈ ਫਿਰਦੌਸ ਵਿੱਚ ਦਾਖਲ ਹੋਵੋ। ਫਿਰ ਉਹ ਆਤਮਾ ਨਾਲ ਚੜ੍ਹਦੇ ਹਨ। ਜੇਕਰ ਇਹ ਇੱਕ ਧਰਮੀ ਆਤਮਾ ਹੈ, ਆਕਾਸ਼ ਦੇ ਦਰਵਾਜ਼ੇ ਇਸ ਦੇ ਲਈ ਖੋਲ੍ਹ ਦਿੱਤੇ ਗਏ ਹਨ, ਪਰ ਜੇਕਰ ਇਹ ਧਰਮੀ ਨਹੀਂ ਹੈ, ਅਸਮਾਨ ਦੇ ਦਰਵਾਜ਼ੇ ਬੰਦ ਰਹਿਣਗੇ ਅਤੇ ਆਤਮਾ ਨੂੰ ਧਰਤੀ ਉੱਤੇ ਸੁੱਟ ਦਿੱਤਾ ਜਾਵੇਗਾ। ਅਤੇ ਉੱਥੇ ਕਬਰ ਦੇ ਦੂਤ ਹਨ, ਮੁਨਕਰ ਅਤੇ ਨਕੀਰ। ਉਹ ਕਬਰ ਦੇ ਮੁਕੱਦਮੇ ਲਈ ਜ਼ਿੰਮੇਵਾਰ ਹਨ ਅਤੇ ਜ਼ਿੰਮੇਵਾਰੀ ਲਈ ਚਾਰਜ ਕੀਤਾ ਗਿਆ ਹੈ ਕਬਰ ਦੇ ਵਸਨੀਕਾਂ ਤੋਂ ਪੁੱਛਗਿੱਛ ਕਰਨ ਦਾ, ਆਪਣੇ ਰੱਬ ਬਾਰੇ, ਉਸ ਦਾ ਧਰਮ ਅਤੇ ਉਸ ਦੇ ਨਬੀ। ਉਹਨਾਂ ਕੋਲ ਕਾਲੇ ਚਿਹਰੇ ਅਤੇ ਨੀਲੀਆਂ ਅੱਖਾਂ ਹਨ ਅਤੇ ਉਹਨਾਂ ਦੇ ਫੈਂਗ ਹਨ। ਉਹਨਾਂ ਦੇ ਸਰੀਰਕ ਰੂਪ ਪਰੇਸ਼ਾਨ ਕਰਨ ਵਾਲੇ ਹਨ ਅਤੇ ਉਹਨਾਂ ਦੀਆਂ ਆਵਾਜ਼ਾਂ ਡਰਾਉਣੀਆਂ ਹਨ। ਫਿਰਦੌਸ ਦਾ ਰਖਵਾਲਾ ਇੱਕ ਦੂਤ ਹੈ ਜਿਸ ਦਾ ਨਾਮ ਰਿਦਵਾਨ ਹੈ ਅਤੇ ਨਰਕ ਦਾ ਰਖਵਾਲਾ ਮਲਿਕ ਹੈ। ਹੁਣ ਰਾਫੇਲ ਬਾਰੇ ਗੱਲ ਕਰ ਰਹੇ ਹਾਂ। ਉਹ ਇੱਕ ਮਹਾਦੂਤ ਵੀ ਹੈ, ਪਰਮੇਸ਼ੁਰ ਸਿੰਘਾਸਨ ਦੇ ਉੱਪਰ ਹੈ ਅਤੇ ਜਿਵੇਂ ਅਸੀਂ ਤੁਹਾਨੂੰ ਪਰਮੇਸ਼ੁਰ ਦੇ ਸਿੰਘਾਸਨ ਦੇ ਧਾਰਨੀ ਬਾਰੇ ਪਹਿਲਾਂ ਦੱਸਿਆ ਸੀ, ਉਸ ਦੇ ਕੰਨ ਅਤੇ ਮੋਢੇ ਵਿਚਕਾਰ ਦੂਰੀ ਸੱਤ ਸੌ ਸਾਲ ਲੰਬਾ ਹੈ ਅਤੇ ਰਾਫੇਲ ਸਿੰਘਾਸਨ ਦਾ ਧਾਰਨੀ ਹੈ ਅਤੇ ਉਹ ਪਰਮੇਸ਼ੁਰ ਦੇ ਹੁਕਮ ਨਾਲ ਤੁਰ੍ਹੀ ਵਜਾਵੇਗਾ। ਤਿੰਨ ਵਾਰ। ਪਹਿਲਾ ਟਰੰਪ ਆਤੰਕ ਦਾ ਟਰੰਪ ਹੋਵੇਗਾ, ਦੂਸਰਾ ਟਰੰਪ ਹੋਵੇਗਾ ਹੰਗਾਮਾ ਅਤੇ ਤੀਜਾ ਜੀ ਉੱਠਣ ਦਾ ਟਰੰਪ ਹੋਵੇਗਾ।